ਜੀ ਜ਼ਿਲ੍ਹਾ ਮਾਨਸਾ 'ਚ ਚੌਦਾਂ ਤੋਂ ਪੰਦਰਾਂ ਜਗ੍ਹਾ 'ਤੇ ਜਿਹੜਾ ਹੈਗਾ ਇਹਨਾਂ ਨੇ ਸਰਚ ਆਪਰੇਸ਼ਨ ਕਰਵਾਇਆ। ਇਹ ਸਾਡਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸਾਡੀ ਕੈਂਪੇਨ ਚੱਲ ਰਹੀ ਹੈ, ਇਹਦੇ ਤਹਿਤ ਜਿਹੜਾ ਹੈਗਾ ਰੈਗੂਲਰਲੀ ਅਸੀਂ ਜਿਹੜਾ ਹੈਗਾ ਜਿਹੜੀਆਂ ਜਗ੍ਹਾ 'ਤੇ ਸਾਨੂੰ ਸ਼ੱਕ ਹੁੰਦਾ, ਉੱਥੇ ਅਸੀਂ ਸਰਚ ਆਪਰੇਸ਼ਨਸ ਕਰਦੇ ਹਾਂ। ਅੱਜ ਵੀ ਹਲੇ ਤੱਕ ਤਿੰਨ ਵਿਅਕਤੀ ਰਾਊਂਡ ਅਪ ਕੀਤੇ ਜਾ ਚੁੱਕੇ ਨੇ ਅਤੇ ਇਹਦੇ ਵਿੱਚ ਸਾਡਾ ਜਿਹੜਾ ਮੁੱਖ ਜਿਹੜਾ ਪਰਪਸ ਹੈਗਾ ਉਹ ਇਹ ਹੈ ਕਿ ਲੋਕਾਂ ਦੇ ਵਿੱਚ ਇਹ ਵਿਸ਼ਵਾਸ ਪੈਦਾ ਕਰਨਾ ਕਿ ਉਹ ਪੁਲਿਸ ਦੇ ਨਾਲ ਰਾਬਤਾ ਕਰਨ ਅਤੇ ਪੁਲਿਸ ਨੂੰ ਜਿਹੜਾ ਹੈਗਾ ਇਨਫੋਰਮੇਸ਼ਨ ਦੇਣ, ਜਿਹਦੇ ਨਾਲ ਕਿ ਅਸੀਂ ਜਿਹੜਾ ਹੈਗਾ ਸਹੀ ਵਿਅਕਤੀ 'ਤੇ ਜਿਹੜੀ ਜਾਇਜ਼ ਕਾਰਵਾਈ ਜਿਹੜੀ ਹੈਗੀ ਉਹ ਕੀਤੀ ਜਾ ਸਕੇ ਔਰ ਸਮੇਂ ਸਿਰ ਜਿਹੜਾ ਹੈਗਾ ਉਹਨਾਂ ਨੂੰ ਇਸ ਕੰਮ ਤੋਂ ਹਟਾਇਆ ਜਾ ਸਕੇ।
ਸਰ, ਕੁਝ ਰਿਕਵਰੀ ਵੀ ਹੋਈ ਹੈ ਜੀ?
ਹਾਂ, ਰਿਕਵਰੀ ਜਿਹੜੀ ਉਹ ਹੋਈ ਹੈ ਹਲੇ ਕਿਉਂਕਿ ਐਫ ਆਈ ਆਰ the process ਚਾਲੂ ਹੈ, ਜਿਹੜਾ ਉਹ ਬਾਅਦ ਦੇ ਵਿੱਚ ਸ਼ਾਮ ਨੂੰ ਐਸ ਐਸ ਪੀ ਸਾਹਿਬ ਜਿਹੜਾ ਹੈਗਾ ਦੱਸ ਦੇਣਗੇ। ਜਿਹੜਾ ਸਾਡਾ ਦੂਸਰਾ ਇਹਦੇ 'ਚ ਇੱਕ ਐਂਗਲ ਹੈਗਾ ਕਿ ਲੋਕਾਂ ਨੂੰ ਸਾਡੀ ਅਪੀਲ ਹੈ ਕਿ ਉਹ ਜਿੱਥੇ ਕਿਤੇ ਉਹਨਾਂ ਨੂੰ ਧਿਆਨ 'ਚ ਆਉਂਦਾ ਹੈ ਕਿ ਨੌਜਵਾਨ ਵਿਅਕਤੀ ਨਸ਼ੇ ਨਾਲ ਪੀੜਿਤ ਹੈ, ਉਹਦੇ ਬਾਰੇ ਵਿੱਚ ਜਿਹੜਾ ਹੈਗਾ ਉਹ ਲੋਕਲ ਐਸ ਐਚ ਓ ਨਾਲ ਕੰਟੈਕਟ ਕਰਨ ਅਤੇ ਉਸ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਜਿਹੜਾ ਹੈਗਾ ਦਾਖਲ ਕਰਵਾਉਣ।
ਸਰ, ਇਸ ਨੂੰ ਲੈ ਕੇ ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਜੀ?
ਹੈਲਪਲਾਈਨ ਨੰਬਰ ਪੰਜਾਬ ਪੁਲਿਸ ਵੱਲੋਂ ਜਿਹੜਾ ਹੈਗਾ ਚੀਫ ਮਿਨਿਸਟਰ ਸਾਹਿਬ ਦੀ ਸੇਫ ਪੰਜਾਬ ਹੈਲਪਲਾਈਨ ਜਿਹੜੀ ਹੈਗੀ ਉਹ ਸਟਾਰਟ ਕੀਤੀ ਗਈ ਹੈ। ਇਹਦੇ ਵਿੱਚ ਜਦੋਂ ਵੀ ਤੁਸੀਂ ਕੋਈ ਇਨਫੋਰਮੇਸ਼ਨ ਦਿੰਦੇ ਹੋ ਤਾਂ ਤੁਹਾਡੀ ਜਿਹੜੀ ਆਈਡੈਂਟੀਟੀ ਹੈ ਉਹ ਜ਼ਿਲ੍ਹਾ ਪੁਲਿਸ ਨੂੰ ਰਿਵੀਲ ਨਹੀਂ ਕੀਤੀ ਜਾਂਦੀ। ਇਸ ਤੋਂ ਇਲਾਵਾ ਜਿਹੜੇ ਸੀਨੀਅਰ ਅਫਸਰ ਨੇ ਉਹਨਾਂ ਦੇ ਮੋਬਾਈਲ ਨੰਬਰ ਵੈਬਸਾਈਟ 'ਤੇ ਉਪਲਬਧ ਨੇ, ਉੱਥੋਂ ਜਿਹੜਾ ਹੈਗਾ ਤੁਸੀਂ ਉਹਨਾਂ ਦੇ ਨਾਲ ਜਿਹੜਾ ਰਾਬਤਾ ਕਾਇਮ ਕਰ ਸਕਦੇ ਹੋ ਔਰ ਬਜਾਏ ਕਾਲ ਕਰਨ ਦੇ ਤੁਸੀਂ WhatsApp messages ਰਾਹੀਂ ਜਾਂ ਐਸ ਐਮ ਐਸ ਰਾਹੀਂ ਸਾਨੂੰ ਸੂਚਨਾ ਦੇ ਸਕਦੇ ਹੋ, ਜਿਹਦੇ ਨਾਲ ਕਿ ਤੁਹਾਡੀ ਆਈਡੈਂਟੀਟੀ ਜਾਂ ਪਛਾਣ ਜਿਹੜੀ ਹੈ ਉਹ ਰਿਵੀਲ ਵੀ ਨਹੀਂ ਹੋਏਗੀ। ਤੇ ਜਾ ਚੁੱਕੇ ਨੇ ਅਤੇ ਇਹਦੇ ਵਿੱਚ ਸਾਡਾ ਜਿਹੜਾ ਮੁੱਖ ਜਿਹੜਾ ਪਰਪਸ ਹੈਗਾ ਉਹ ਇਹ ਹੈ ਕਿ ਲੋਕਾਂ ਦੇ ਵਿੱਚ ਇਹ ਵਿਸ਼ਵਾਸ ਪੈਦਾ ਕਰਨਾ ਕਿ ਉਹ ਪੁਲਿਸ ਦੇ ਨਾਲ ਰਾਬਤਾ ਕਰਨ ਅਤੇ ਪੁਲਿਸ ਨੂੰ ਜਿਹੜਾ ਹੈਗਾ ਇਨਫੋਰਮੇਸ਼ਨ ਦੇਣ, ਜਿਹਦੇ ਨਾਲ ਕਿ ਅਸੀਂ ਜਿਹੜਾ ਹੈਗਾ ਸਹੀ ਵਿਅਕਤੀ 'ਤੇ ਜਿਹੜੀ ਜਾਇਜ਼ ਕਾਰਵਾਈ ਜਿਹੜੀ ਹੈਗੀ ਉਹ ਕੀਤੀ ਜਾ ਸਕੇ ਔਰ ਸਮੇਂ ਸਿਰ ਜਿਹੜਾ ਹੈਗਾ ਉਹਨਾਂ ਨੂੰ ਇਸ ਕੰਮ ਤੋਂ ਹਟਾਇਆ ਜਾ ਸਕੇ।
ਸਰ, ਕੁਝ ਰਿਕਵਰੀ ਵੀ ਹੋਈ ਹੈ ਜੀ?
ਹਾਂ, ਰਿਕਵਰੀ ਜਿਹੜੀ ਉਹ ਹੋਈ ਹੈ ਹਲੇ ਕਿਉਂਕਿ ਐਫ ਆਈ ਆਰ the process ਚਾਲੂ ਹੈ, ਜਿਹੜਾ ਉਹ ਬਾਅਦ ਦੇ ਵਿੱਚ ਸ਼ਾਮ ਨੂੰ ਐਸ ਐਸ ਪੀ ਸਾਹਿਬ ਜਿਹੜਾ ਹੈਗਾ ਦੱਸ ਦੇਣਗੇ। ਜਿਹੜਾ ਸਾਡਾ ਦੂਸਰਾ ਇਹਦੇ 'ਚ ਇੱਕ ਐਂਗਲ ਹੈਗਾ ਕਿ ਲੋਕਾਂ ਨੂੰ ਸਾਡੀ ਅਪੀਲ ਹੈ ਕਿ ਉਹ ਜਿੱਥੇ ਕਿਤੇ ਉਹਨਾਂ ਨੂੰ ਧਿਆਨ 'ਚ ਆਉਂਦਾ ਹੈ ਕਿ ਨੌਜਵਾਨ ਵਿਅਕਤੀ ਨਸ਼ੇ ਨਾਲ ਪੀੜਿਤ ਹੈ, ਉਹਦੇ ਬਾਰੇ ਵਿੱਚ ਜਿਹੜਾ ਹੈਗਾ ਉਹ ਲੋਕਲ ਐਸ ਐਚ ਓ ਨਾਲ ਕੰਟੈਕਟ ਕਰਨ ਅਤੇ ਉਸ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਜਿਹੜਾ ਹੈਗਾ ਦਾਖਲ ਕਰਵਾਉਣ।
ਸਰ, ਇਸ ਨੂੰ ਲੈ ਕੇ ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਜੀ?
ਹੈਲਪਲਾਈਨ ਨੰਬਰ ਪੰਜਾਬ ਪੁਲਿਸ ਵੱਲੋਂ ਜਿਹੜਾ ਹੈਗਾ ਚੀਫ ਮਿਨਿਸਟਰ ਸਾਹਿਬ ਦੀ ਸੇਫ ਪੰਜਾਬ ਹੈਲਪਲਾਈਨ ਜਿਹੜੀ ਹੈਗੀ ਉਹ ਸਟਾਰਟ ਕੀਤੀ ਗਈ ਹੈ। ਇਹਦੇ ਵਿੱਚ ਜਦੋਂ ਵੀ ਤੁਸੀਂ ਕੋਈ ਇਨਫੋਰਮੇਸ਼ਨ ਦਿੰਦੇ ਹੋ ਤਾਂ ਤੁਹਾਡੀ ਜਿਹੜੀ ਆਈਡੈਂਟੀਟੀ ਹੈ ਉਹ ਜ਼ਿਲ੍ਹਾ ਪੁਲਿਸ ਨੂੰ ਰਿਵੀਲ ਨਹੀਂ ਕੀਤੀ ਜਾਂਦੀ। ਇਸ ਤੋਂ ਇਲਾਵਾ ਜਿਹੜੇ ਸੀਨੀਅਰ ਅਫਸਰ ਨੇ, ਉਹਨਾਂ ਦੇ ਮੋਬਾਈਲ ਨੰਬਰ ਵੈਬਸਾਈਟ 'ਤੇ ਉਪਲਬਧ ਨੇ, ਉੱਥੋਂ ਜਿਹੜਾ ਹੈਗਾ ਤੁਸੀਂ ਉਹਨਾਂ ਦੇ ਨਾਲ ਜਿਹੜਾ ਰਾਬਤਾ ਕਾਇਮ ਕਰ ਸਕਦੇ ਹੋ ਔਰ ਬਜਾਏ ਕਾਲ ਕਰਨ ਦੇ ਤੁਸੀਂ WhatsApp messages ਰਾਹੀਂ ਜਾਂ ਐਸ ਐਮ ਐਸ ਰਾਹੀਂ ਸਾਨੂੰ ਸੂਚਨਾ ਦੇ ਸਕਦੇ ਹੋ, ਜਿਹਦੇ ਨਾਲ ਕਿ ਤੁਹਾਡੀ ਆਇਡੈਂਟੀਟੀ ਜਾਂ ਪਛਾਣ ਜਿਹੜੀ ਹੈ ਉਹ ਰਿਵੀਲ ਵੀ ਨਹੀਂ ਹੋਏਗੀ।